ਸੰਗਤਾਂ ਨੂੰ ਨਾਲ ਲੈ ਕੇ ਨਗਰ ਕੀਰਤਨ ਦੇ ਰੂਪ ਵਿੱਚ ਸੱਚੇ ਪਾਤਸ਼ਾਹ ਜੀ ਪਾਵਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਸੀਸ ਨੂੰ ਇਸ ਸਥਾਨ ਤੇ ਲੈ ਕੇ ਆਏ। ਔਰ ਇਸ ਅਸਥਾਨ ਤੇ ਜਿਹੜਾ ਵਿੱਚ ਅਸਥਾਨ ਗੁਰਦੁਆਰਾ ਸਾਹਿਬ ਹੈ, ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ, ਇਸ ਅਸਥਾਨ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਪਾਵਨ ਸੀਸ ਦਾ ਜਿਹੜਾ ਹੈ ਉਹ ਸੰਸਕਾਰ ਕੀਤਾ ਗਿਆ। ਸੋ ਸੱਚੇ ਪਾਤਸ਼ਾਹ ਜੀ ਜਦੋਂ ਵੀ, ਔਰ ਇਹਦੇ ਸਾਹਮਣੇ ਅਸਥਾਨ ਹੈ ਭੋਰਾ ਸਾਹਿਬ, ਉਹਦੇ ਆਪਾਂ ਦਰਸ਼ਨ ਕਰਨ ਜਾਣੇ ਆ। ਉਹ ਸਤਿਗੁਰੂ ਜੀ ਦਾ ਪਹਿਲਾ ਅਸਥਾਨ ਹੈ, ਜਿਹੜਾ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਦੋਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਤੁਰੇ ਨੇ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਇਸ ਆਨੰਦਾਂ ਦੀ ਪੁਰੀ ਆ ਕੇ ਚੰਬੇ ਦੀ ਰਾਣੀ ਦੇ ਕੋਲੋਂ ਉਹ ਧਰਤੀ, ਇਹ ਵਾਲੀ ਧਰਤੀ, ਇਹ ਜਗ੍ਹਾ ਖਰੀਦ ਕੇ ਪਹਿਲਾਂ ਉਹ ਵਾਲੀ ਜਿਹੜੀ ਸੀ, ਉਹ ਭੋਰਾ ਸਾਹਿਬ ਦੇ ਨਾਮ ਨਾਲ ਅਸਥਾਨ ਗੁਰੂ ਕੇ ਮਹਿਲ ਵੀ ਆਖਿਆ ਜਾਂਦਾ ਹੈ। ਕਿਉਂ ਉੱਥੇ 29 ਸਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਹਿਲਾਂ ਰਹੇ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਰੇ ਪਰਿਵਾਰ ਸਮੇਤ 29 ਸਾਲ ਜਿਹੜਾ ਸਮਾਂ ਇੱਥੇ ਬਿਤਾਇਆ। ਔਰ ਉਹ ਸਭ ਤੋਂ ਪਹਿਲਾਂ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਗ੍ਹਾ ਚੰਬੇ ਦੀ ਰਾਣੀ ਤੋਂ ਖਰੀਦ ਕੇ, ਜਦ ਕਿ ਰਾਣੀ ਵੱਲੋਂ ਭੇਟਾ ਵੀ ਕੀਤੀ ਜਾ ਰਹੀ ਸੀ, ਮਹਾਰਾਜ ਤੁਸੀਂ ਲਓ ਉੱਦਾਂ ਹੀ, ਪਰ ਮਹਾਰਾਜ ਨੇ ਆਖਿਆ ਵੀ ਨਹੀਂ, ਇਹ ਸੰਗਤਾਂ ਦੇ, ਸਿੱਖ ਸੰਗਤਾਂ ਵਾਸਤੇ ਪੱਕੇ ਸਥਾਨ ਬਣਨੇ ਨੇ। ਕਿਉਂ ਜਿਹੜੀ ਭੇਟਾ ਕੀਤੀ ਹੋਈ ਜਗ੍ਹਾ ਕੱਲ੍ਹ ਨੂੰ ਕੋਈ ਉਹਦਾ ਪੁੱਤ ਪੁੱਤਰਾ ਆ ਕੇ ਕਹਿ ਵੀ ਸਕਦਾ ਵੀ ਸਾਡੀ ਹੈ। ਇਸ ਕਰਕੇ ਮਹਾਰਾਜ ਨੇ ਮਾਇਆ ਦੇ ਕੇ ਜਗ੍ਹਾ ਪਟਾ ਨਾਮ ਲਿਖਾਇਆ, ਗੁਰੂ ਘਰ ਦੇ ਨਾਮ ਪਟਾ ਲਿਖਾਇਆ, ਲਿਖਾ ਕੇ ਜਗ੍ਹਾ ਜਿਹੜੀ ਹੈ ਉਹ ਗੁਰੂ ਘਰ ਨੂੰ ਅੱਗੇ ਸਮਰਪਣ ਕੀਤੀ ਔਰ ਉੱਥੇ ਰਿਹਾਇਸ਼ਾਂ ਬਣੀਆਂ, ਮਕਾਨ ਬਣੇ। ਉੱਥੇ ਨਾਲ ਸਥਾਨ ਤੁਸੀਂ ਦੇ ਦਰਸ਼ਨ ਕਰੋਗੇ, ਉੱਥੇ ਸਾਹਿਬਜ਼ਾਦਿਆਂ ਦੇ ਜਨਮ ਸਥਾਨ ਵੀ ਹੈ ਨੇ, ਜਿੱਥੇ ਕਸ਼ਮੀਰ ਤੋਂ ਪੰਡਤ ਆਏ, ਉਹ ਵੀ ਉੱਥੇ ਸਥਾਨ ਜਿਹੜਾ ਹੈ ਉੱਥੇ ਲਿਖਿਆ ਹੋਇਆ ਹੈ, ਨਾਲ ਸਥਾਨ ਦਰਸ਼ਨ ਤੁਸੀਂ ਕਰੋਗੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਸੇ ਵੀ ਮੁਹਿੰਮ ਨੂੰ ਜਾਂਦੇ ਸੀ ਔਰ ਇਸ ਸਥਾਨ ਤੇ ਪਹਿਲਾਂ ਨਮਸਕਾਰ ਕਰਕੇ ਸੱਚੇ ਪਾਤਸ਼ਾਹ ਜੀ ਜਾਂਦੇ ਸੀ, ਅਰਦਾਸ ਬੇਨਤੀ ਕਰਕੇ ਜਾਂਦੇ ਸੀ। ਔਰ ਜਦੋਂ ਅਨੰਦਪੁਰ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਛੱਡਿਆ, ਛੱਡਣਾ ਕੀਤਾ, ਉਦੋਂ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਗੁਰਬਖਸ਼ ਸਿੰਘ ਦੀ ਇੱਥੇ ਸੇਵਾ ਲਾਈ ਕਿ ਤੁਸੀਂ ਇਸ ਸਥਾਨ ਦੀ ਜਿਹੜੀ ਆ ਉਹ ਧੂਪ ਬੱਤੀ ਕਰਨੀ ਹੈ, ਇਸ ਸਥਾਨ ਨੂੰ ਜਿਹੜਾ ਪੂਜਨੀਕ ਬਣਾਉਣਾ ਹੈ। ਤੇ ਭਾਈ ਜੀ ਨੇ ਬੇਨਤੀ ਕੀਤੀ, ਮਹਾਰਾਜ ਮੈਂ ਆਪ ਸਾਰੇ ਜਾ ਰਹੇ ਹੋ, ਤੁਰਕਾਂ ਦਾ ਕਬਜ਼ਾ ਹੋ ਜਾਣਾ ਇੱਥੇ ਇਸ ਅਨੰਦਪੁਰ ਸਾਹਿਬ ਤੇ, ਤੇ ਮਹਾਰਾਜ ਮੈਂ ਕਿਵੇਂ ਸੇਵਾ ਕਰਾਂਗਾ? ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਤੁਸੀਂ ਕਿਸੇ ਨੂੰ ਦਿਸੋਗੇ ਹੀ ਨਹੀਂ, ਤੁਸੀਂ ਕਿਸੇ ਨੂੰ ਦਿਸੋਗੇ ਹੀ ਨਹੀਂ, ਸੇਵਾ ਤੁਸੀਂ ਕਰੋਗੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੇ ਸਥਾਨ ਤੇ ਧੂਪ ਬੱਤੀ ਹੁੰਦੀ ਰਹੀ। ਸਮੇਂ ਨਾਲ ਫਿਰ ਸਥਾਨ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਣੇ। ਆਓ ਸਾਰੇ ਬੜੇ ਪ੍ਰੇਮ ਨਾਲ ਦਰਸ਼ਨ ਕरें।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫੋਟੋ ਸੈਸ਼ਨ ਬੰਦ ਕਰ।